ਨਹੀਂ, ਤੁਹਾਡੀ ਸਾਰੀ ਦਾੜ੍ਹੀ ਚਿੱਟੀ ਹੋ ਗਈ ਹੈ।
ਕੱਟ ਦੇਣਾ ਮੈਂ ਵਿੱਚੋਂ ਕੱਟ ਦੇਣਾ।
ਨਹੀਂ, ਕੱਟਿਓ ਨਾ ਤੁਸੀਂ, ਮੈਨੂੰ ਕਹਿਣਾ ਮੋਟੀ, ਪਰ ਕੱਟਿਓ ਨਾ।
ਤੇ ਯਾਰ ਤੇ ਮੈਂ ਐਕਚੁਅਲੀ ਨਾ ਮੈਨੂੰ ਤਾਂ ਤੰਗ ਕਰ ਰਹੀ ਹੈ ਕਿਉਂਕਿ ਮੈਂ ਇਹਨੂੰ ਮੋਟੀ ਕਹਿ ਰਿਹਾ ਨਾ, ਤਾਂ ਕਰਕੇ ਮੈਂ ਕਿਹਾ ਤੂੰ ਮੋਟੀ ਹੋ ਗਈ, ਮੈਨੂੰ ਕਹਿੰਦੀ ਤੁਹਾਡੀ ਦਾੜੀ ਚਿੱਟੀ ਹੋ ਗਈ। ਹੁਣ ਉਮਰਾਂ ਹੋ ਗਈਆਂ, ਫਿਰ ਏਦਾਂ ਹੀ ਹੋਣਾ ਗਾਂ ਦੀ ਗਾਂ ਤੂੰ ਮੋਟੀ। ਓਹੋ, ਕੀ ਬਾਤ ਆ, ਕੀ ਬਾਤ। ਕਰੀ ਚੱਲ, ਆਪਣਾ ਆਪਣਾ ਟੇਸਟ ਹੁੰਦਾ। ਹਾਂਜੀ, ਤੇ ਹੁਣ ਅਸੀਂ ਘਰੋਂ ਨਿਕਲ ਚੁੱਕੇ ਹਾਂ। ਹਾਂਜੀ, ਤੇ ਬੈਗ ਲੈਣ ਆਏ ਹੋਏ ਆ, ਇੱਥੇ ਕੋਈ ਹੈ ਹੀ ਨਹੀਂ, ਖਾਲੀ ਪਿਆ। ਆਹ ਬੈਗ ਲਿਆ, ਆਹ ਦੇਖੋ, ਨੰਨੂ ਦੇ ਆ ਕ੍ਰੌਕਸ ਲਏ ਨੇ, ਆਹ ਦੇਖੋ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਸਵੇਰ ਦਾ ਟਾਈਮ ਹੈ ਤੇ ਨੰਨੂ ਇੱਧਰ ਸਾਡੀ ਤਿਆਰ ਹੋ ਰਹੀ, ਓਏ ਭੱਜ ਗਈ। ਤੇ ਅੱਜ ਨੰਨੂ ਕਿੱਥੇ ਚੱਲੀ ਤਿਆਰ ਹੋ ਕੇ ਤੂੰ?
ਬੰਕੂ ਕੋਲ।
ਹੈਂ,
ਉਹਦੇ ਵਿੱਚ ਚੀਜ਼ ਲੈਣ ਵਾਸਤੇ ਪੈਸੇ ਰੱਖੇ ਨੇ।
ਕਹਿੰਦੀ ਚੀਜ਼ ਲੈਣੀ ਆ। ਦੇਖੋ ਪਰਸ ਲੈ ਕੇ ਆਈ, ਕਹਿੰਦੀ ਇਹ ਚ ਪੈਸੇ ਪਾ ਦਿਓ, ਬੰਕੂ ਵਾਸਤੇ ਨਾ ਚੀਜ਼ ਲੈ ਕੇ।
ਦਿਖਾਵਾਂ ਕਿੰਨੇ ਪੈਸੇ ਨੇ?
ਹਾਂ ਦਿਖਾਓ ਦਿਖਾਓ ਦਿਖਾਓ।
ਮੈਂ ਹੀ ਲਵਾਂਗੀ, ਔਰ ਕੀ ਲਵਾਂਗੀ? ਛੋਟੀ ਚਾਕਲੇਟ ਲਵਾਂਗੀ।
ਓਏ ਬੰਕੂ ਵਾਸਤੇ ਦੇਖਿਓ ਕਿੰਨੇ ਪੈਸੇ ਇਕੱਠੇ ਕੀਤੇ ਹੋਏ ਨੇ ਇਹਨੇ।
ਮੈਂ ਬੰਕੂ ਵਾਸਤੇ ਚੀਜ਼ ਲਵਾਂਗੀ ਔਰ ਬੰਕੂ ਨੂੰ ਪੈਸੇ ਦੇਵਾਂਗੀ, ਦਵਾਂਗੀ।
ਠੀਕ ਹੈ,
ਮੈਨੂੰ ਨਹੀਂ ਤੁਹਾਡੀ ਯਾਦ ਉਡਾਣੀ ਵਾਲੀ।
ਚੱਲ ਠੀਕ ਹੈ, ਵਧੀਆ ਘੁੰਮ ਫਿਰ ਕੇ ਆਈ ਨਾਮ ਨਾ, ਅਸੀਂ ਵੀ ਮਾੜਾ ਜਿਹਾ ਘੁੰਮਣ ਜਾਵਾਂਗੇ ਫਿਰ। ਹੈਂ ਨੰਨੇ, ਥੋੜੇ ਜਿਹੇ ਤਾਂ ਪੈਸੇ ਆ ਯਾਰ, 500-700 ਰੁਪਈਆ ਸਾਰਾ।
ਕਿਉਂ?
ਹਾਂਜੀ, ਤੇ ਇੱਧਰ ਤਿਆਰ ਹੋ ਚੁੱਕੇ ਨੇ ਸਾਰੇ ਜਾਣ ਲਈ। ਤੁਸੀਂ ਵਿੱਚ ਆਨੇ ਪਏ ਹੋ।
ਕੋਈ ਗੱਲ ਨਹੀਂ ਮਾੜਾ ਮੋਟਾ ਜ਼ਿਆਦਾ ਨਹੀਂ।
ਕੋਈ ਨੀ, ਆਨਾ ਕਿੱਥੇ ਹੋ, ਸਾਈਡ ਤੇ ਕਰ ਲੈ।
ਤੇ ਇੱਧਰ ਚਾਚੀ ਜੀ ਵੀ ਆ ਗਏ ਨੇ।
ਪਾਣੀ ਪਾ ਕੇ ਚਲ।
ਨੰਨੇ, ਕਿੱਥੇ ਚੱਲਾਂ ਤੂੰ ਅੱਜ?
ਬੰਕੂ ਕੋਲ ਕਿਉਂਕਿ ਬੰਕੂ ਆ ਗਈ ਹੈ।
ਹਾਂਜੀ, ਤੇ ਅਸੀਂ ਜਿੱਥੇ ਗਏ ਸੀ ਨਾ ਗੁਜਰਾਤ, ਤੇ ਉਹ ਤਾਇਆ ਜੀ ਦੀ ਨੂੰਹ ਤੇ ਉਹਨਾਂ ਦੀ।
ਮੈਂ ਨਾ ਉਹਦੇ ਵਾਸਤੇ ਪੈਸੇ ਵੀ ਲਿੱਤੇ ਨੇ ਚਾਕਲੇਟ ਖਾਣ ਵਾਸਤੇ ਉਹਦੀ।
ਅੱਛਾ, ਬੰਕੂ ਆਪਾਂ ਕਦ ਕਿੱਥੇ ਕੀ ਮਿਲੇ ਸੀ ਬੰਕੂ ਨੂੰ? ਕਿੱਥੇ ਗਏ ਸੀ ਆਪਾਂ ਉਦੋਂ?
ਹੈਂ?
ਕਿੱਥੇ ਗਏ ਸੀ ਆਪਾਂ ਜਦੋਂ ਬੰਕੂ ਨੂੰ ਮਿਲੇ ਸੀ?
ਬੰਕੂ ਕੋਲ।
ਨਹੀਂ, ਕਿੱਥੇ ਗਏ ਸੀ ਆਪਾਂ? ਉਹਨਾਂ ਦਾ ਘਰ ਕਿੱਥੇ ਸੀ?
ਪਾਣੀ ਉਹਨਾਂ ਦਾ ਘਰ ਮੁੰਬਈ।
ਭਰਿਆ ਪਾਣੀ।
ਹਾਂ, ਗੁਜਰਾਤ।
ਮੁੰਬਈ ਮੁੰਬਈ ਮੁੰਬਈ।
ਤੇ ਉੱਥੇ ਗਏ ਸੀ ਤੇ ਉਹ ਆਏ ਹੋਏ ਨੇ
ਇਹ ਤੇ ਗਲਾਸ ਪਏ ਇਹਨਾਂ ਦੇ।
ਚਲੋ
ਤੇ ਹੁਣ ਇਹ ਜਾ ਰਹੇ ਨੇ ਉੱਥੇ।
ਚਲੋ ਬਾਏ।
ਕੀ ਸੀ ਉੱਥੇ? ਹਾਂ, ਬਾਏ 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 ਕਰਦੇ।
ਹੋ ਗਏ।
ਅੱਛਾ।
ਚਲੋ ਚਲੋ ਭੇਜੋ।
ਨਹੀਂ ਮੇਰੀ ਨਾ। ਹਾਂਜੀ, ਤੇ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ ਵਲੌਗ ਦੇ ਵਿੱਚ। ਤੇ ਮੈਂ ਪਹਿਲਾਂ ਸਵਾਗਤ ਨਹੀਂ ਸੀ ਕੀਤਾ ਕਿਉਂਕਿ ਤੁਸੀਂ ਵੇਖਿਆ ਵੀ ਨੰਨੂ ਹੁਣੀ ਚਲੇ ਗਏ ਨੇ, ਹਨਾ। ਮੰਮੀ ਹੁਣੀ ਉੱਥੇ ਭੋਗ ਸੀਗਾ ਅੱਜ, ਹਨਾ, ਤੇ ਤਾਂ ਕਰਕੇ ਨਾਲੇ ਬੰਕੂ ਹੁਣੀ ਆਏ ਹੋਏ ਸੀ, ਉਹਨਾਂ ਨੂੰ ਮਿਲਣ ਜਾਣਾ ਸੀ। ਜਿਵੇਂ ਕਿ ਤੁਹਾਨੂੰ ਪਤਾ ਵੀ ਗਰਮੀ ਬਹੁਤ ਜ਼ਿਆਦਾ ਹੋ ਗਈ ਤੇ ਏਸੀ ਦੀ ਆਪਾਂ ਕਰਵਾ ਲਈ ਸੀ ਸਰਵਿਸ, ਹਨਾ। ਤੇ ਹੁਣ ਇਹ ਸੋਚਦੇ ਪਏ ਆ ਵੀ ਗਰਮੀ ਬਹੁਤ ਜ਼ਿਆਦਾ ਤੇ ਦੂਜੇ ਕਮਰੇ ਦੇ ਵਿੱਚ ਵੀ ਆਪਾਂ ਕੂਲਰ ਲਵਾ ਲਈਏ।
ਕੂਲਰ ਲਗਵਾ ਲਈਏ ਕਿਉਂਕਿ ਏਸੀ ਦੇ ਪੈਸੇ ਆਪਣੇ ਕੋਲ ਹੈ ਨਹੀਂ, ਬਹੁਤ ਜ਼ਿਆਦਾ ਬਹੁਤ ਜ਼ਿਆਦਾ ਮਾੜੇ ਹਾਲ। ਮੈਂ ਕਿੱਦਾਂ ਦਾ ਲੱਗ ਰਿਹਾ ਹੁੰਦਾ?
ਬੜੇ ਬੁਰੇ ਲੱਗ ਰਹੇ।
ਬਹੁਤ ਭੈੜਾ ਲੱਗ ਰਿਹਾ ਮੈਂ ਤੇ ਬਹੁਤ ਜ਼ਿਆਦਾ ਮੇਰੇ ਸ਼ਕਲ ਨੂੰ ਮੈਂ ਗਰੀਬ ਲੱਗ ਰਿਹਾ। ਸਹੀ ਗੱਲ ਹੈ, ਬਹੁਤ ਬਹੁਤ ਮਨ ਦੁਖੀ ਹੈ ਵੀ ਪੈਸੇ ਪੂਸੇ ਦਾ ਬਹੁਤ ਜ਼ਿਆਦਾ ਹੱਥ ਟੈਟ ਹੋਇਆ ਪਿਆ।
ਬਸ ਬਸ ਬਸ, ਬਹੁਤ ਹੋ ਗਿਆ।
ਪੁੱਛੋ ਨਾ ਕੋਈ, ਮਨਪ੍ਰੀਤ ਦੀਆਂ ਐਡਮਿਸ਼ਨਾਂ, ਦਵਾਈਆਂ ਹੈ, ਫਿਰ ਹੋਰ ਲੱਲਾ ਪੱਪਾ, ਹੱਦ ਤੋਂ ਜ਼ਿਆਦਾ ਖਰਚੇ ਜਿਹੜੇ ਮੈਂ ਤੁਹਾਨੂੰ ਦੱਸ ਵੀ ਨਹੀਂ ਸਕਦਾ, ਉਹ ਦੱਸ ਨਹੀਂ ਸਕਦਾ ਨਾ ਸਾਰੇ ਖਰਚੇ, ਤੇ ਤਾਂ ਕਰਕੇ ਬਹੁਤ ਜ਼ਿਆਦਾ ਕੰਮ ਖਰਾਬ ਹੈ। ਤੇ ਫਿਲਹਾਲ ਅਸੀਂ ਸੋਚ ਰਹੇ ਹਾਂ ਵੀ ਮਨਪ੍ਰੀਤ ਦਾ ਨਾ ਬੈਗ ਲੈ ਕੇ ਆਉਣਾ, ਮਤਲਬ ਮੈਂ ਲੈ ਲਾਂਗਾ ਜਾਂ ਤੂੰ ਬੈਗ ਲੈ ਲੇਂਗੀ, ਇੱਕ ਜਿਹੜਾ ਮਰਜ਼ੀ ਲੈ ਲਵੇ, ਠੀਕ ਹੈ?
ਮੈਂ ਹੀ ਲਵਾਂਗੀ ਆਬਵੀਅਸਲੀ।
ਤੂੰ ਲੈ ਲਈ ਜਾਂ ਮੈਂ ਬੈਗ ਲੈ ਲੂੰਗਾ। ਇੱਕ ਬੋਤਲ ਲੈਣੀ ਹੈ, ਇੱਕ ਬੈਗ ਲੈਣਾ, ਕਿਉਂਕਿ ਆਪਣੇ ਕੋਲ ਹੈ ਨਹੀਂਗਾ, ਹੈ ਨਾ? ਤੇ ਅੱਜ ਆਹ ਦੇਖੋ ਨੰਨੂ ਦਾ ਜਿਹੜਾ ਬਣਾਇਆ ਸੀ, ਉਹ ਜਿਹੜਾ ਆਪਾਂ ਮੰਗਵਾਇਆ ਸੀ ਨਾ, ਬੀਡਸ ਮੰਗਵਾਏ ਸੀ, ਉਹ ਦੇਖੋ ਕਿੰਨਾ ਸੋਹਣਾ ਲੱਗਦਾ।
ਹਾਂ, ਉਹਨੇ ਬਣਾਇਆ ਤੇ ਮੈਂ ਉਦਾਂ ਹੀ ਲਾ ਕੇ ਬਹਿ ਗਈ ਆ, ਮੈਂ ਸਿਰ ਸਿਰ ਧੋਇਆ ਸੀ।
ਨਹੀਂ, ਸੋਹਣਾ ਲੱਗ ਰਿਹਾ ਵੈਸੇ ਮਨਪ੍ਰੀਤ, ਸਹੀ ਗੱਲ ਦੱਸਾਂ।
ਅੱਛਾ।
ਹਾਂ, ਵਧੀਆ ਲੱਗ ਰਿਹਾ। ਤੇ ਫਿਰ ਆਹੋ, ਤੇ ਇੱਧਰ ਚਾਦਰ ਵਿਛਾਈ ਨਹੀਂ ਹੈਗੀ ਬੈੱਡ ਤੇ।
ਉਹਨੇ ਬੋਲਣਾ ਮੈਨੂੰ ਵੇਖ ਕੇ।
ਤੇ ਆਹ ਦਲੀਆ ਫਿਲਹਾਲ ਅਸੀਂ ਸੋਚ ਰਹੇ ਆ ਵੀ ਦਲੀਆ ਬਣਾਈਏ, ਹੈਲਦੀ ਹੁੰਦਾ ਸਿਹਤ ਵਾਸਤੇ। ਨਹੀਂ ਮਨਪ੍ਰੀਤ ਦੀ ਸਿਹਤ ਥੋੜੀ ਜਿਹੀ ਡਾਊਨ ਹੈ ਤੇ ਤਾਂ ਮੈਂ ਸੋਚਿਆ ਵੀ ਚੱਲ ਦਲੀਆ ਖਾ ਲੈ ਤੂੰ, ਹੈਨਾ? ਪਰ ਉਹ ਦੇਖੋ ਮੂੰਹ ਕਿੱਦਾਂ ਦੇ ਬਣਾ ਰਹੀ ਹੈ।
ਮੇਰਾ ਬਿਲਕੁਲ ਮਨ ਨਹੀਂ ਦਲੀਆ ਖਾਣ।
ਤਾਕਤਵਰ ਹੁੰਦਾ ਬਹੁਤ ਜ਼ਿਆਦਾ, ਠੀਕ ਹੈ? ਖਾ ਲੈ ਪਲੀਜ਼, ਬਣਾ ਲੈ, ਨਾਲੇ ਮੈਂ ਵੀ ਖਾ ਲੂੰਗਾ, ਠੀਕ ਹੈ? ਤੇ ਫਿਰ ਆਪਾਂ ਚੱਲਦੇ ਹਾਂ ਫਟਾਫਟ।
ਮੇਰੀ ਫਰੈਂਡ ਲੈ ਕੇ ਆਉਂਦੀ ਹੁੰਦੀ ਸੀ ਉੱਥੇ ਸਕੂਲ ਦੇ ਵਿੱਚ, ਅਸੀਂ ਇਕੱਠੇ ਜਦੋਂ ਪੜ੍ਹਾਉਂਦੇ ਸੀ ਨਾ, ਤੇ ਉੱਥੇ ਉਹ ਲੈ ਕੇ ਆਉਂਦੀ ਹੁੰਦੀ ਸੀ ਦੁੱਧ ਵਾਲਾ ਦਲੀਆ ਬਣਾ ਕੇ, ਇੰਨਾ ਟੇਸਟੀ ਲੱਗਦਾ ਸੀ ਉਹ ਸਵੇਰੇ ਸਵੇਰੇ।
ਹਾਂ, ਅੱਛਾ,
ਮੈਂ ਖਾਂਦੀ ਸੀ। ਹੁਣ ਉੱਦਾਂ ਬਣਾ ਕੇ ਦੇਖਾਂਗੀ ਜਿੱਦਾਂ ਉਹ ਬਣਾ ਕੇ ਲੈ ਕੇ ਆਉਂਦੀ।
ਚੱਲ ਦੇਖੀ ਦੁੱਧ ਵਾਲਾ ਦਲੀਆ ਬਣਾ ਕੇ ਦੇਖੀ ਕਿੱਦਾਂ ਦਾ। ਗਣੇਸ਼ ਭੋਗ ਪ੍ਰੀਮੀਅਮ ਕੁਆਲਿਟੀ ਦਲੀਆ, ਠੀਕ ਹੈ ਜੀ। ਚਲੋ, ਤੁਸੀਂ ਦੇਖ ਸਕਦੇ ਹੋ ਬਾਹਰ ਬੱਦਲ ਨਾ ਥੋੜੇ ਥੋੜੇ, ਬਾਰ-ਬਾਰ ਛਾਂ ਹੋ ਜਾਂਦੀ ਹੈ, ਬਾਰ-ਬਾਰ ਧੁੱਪ ਆ ਜਾਂਦੀ ਹੈ, ਪਰ ਧੁੱਪ ਜਦੋਂ ਆਉਂਦੀ ਬਹੁਤ ਤੇਜ਼ ਆਉਂਦੀ ਹੈ। ਤੇ ਆਹ ਦੇਖੋ ਬੱਦਲ ਕਿੰਨੇ ਜ਼ਿਆਦਾ ਖੂਬਸੂਰਤ ਲੱਗ ਰਹੇ ਨੇ, ਹੈਨਾ? ਤੇ ਮਨਪ੍ਰੀਤ ਨੇ ਹੁਣ ਨਵਾਂ ਸਟਾਈਲ ਕਰ ਲਿਆ, ਉਹ ਲਾਤਾ ਨੰਨੂ ਵਾਲਾ ਰਿਬਨ ਜਿਹਾ।
ਹਾਂ, ਉਹ ਫਿਰ
ਅੱਗੇ ਲੋਕੀ ਗਾਲਾਂ ਕੱਢਦੇ, ਵਲੋਗਰ ਕੁੱਤੇ ਕੰਮ ਬਹੁਤ ਕਰਦੇ। ਸਹੀ ਗੱਲ ਹੈ।
ਨਾ ਬਣਾਓ।
ਆਹੋ,
ਮੈਂ ਤੇ ਹੁਣ ਉਹ ਬਣਾਉਣਾ ਸੀ ਨਾ, ਤੇ ਮੈਂ ਕਿਹਾ ਚੱਲ।
ਨਹੀਂ ਕੁੱਤਾ ਕੰਮ ਤੇ ਕੋਈ ਨਹੀਂ, ਆਪਾਂ ਹੁਣ ਦਲੀਆ ਬਣਾਉਣਾ ਤੇ ਤੁਹਾਨੂੰ ਇਹ ਦੱਸ ਦਈਏ ਵੀ ਹੈ ਨਾ, ਸਭ ਤੋਂ ਸਿਹਤ ਫਾਇਦੇਮੰਦ ਚੀਜ਼ ਹੈ ਇਹ, ਤੇ ਤੁਸੀਂ ਇਹ ਜ਼ਰੂਰ ਬਣਾ ਕੇ ਖਾਇਆ ਕਰੋ ਹਫਤੇ ਦੇ ਵਿੱਚ ਇੱਕ ਦੋ ਵਾਰੀ, ਹੈ ਨਾ?
ਅਸੀਂ ਤੇ ਪਤਾ ਨਹੀਂ, ਮੈਂ ਇਹ ਪਤਾ ਕਦੋਂ ਦਾ ਲਿਆ ਕੇ ਰੱਖਿਆ, ਬਹੁਤ ਟਾਈਮ ਹੋ ਗਿਆ ਇਹਨੂੰ ਲਿਆ ਕੇ ਮੰਗਾ ਕੇ ਰੱਖਿਆ।
ਹਾਂ, ਫਿਰ ਤਾਂ ਹੀ ਤੇ ਆਪਾਂ ਬਿਮਾਰ ਰਹਿੰਦੇ ਹਾਂ, ਤਾਂ ਹੀ ਤੇ ਆਪਾਂ ਬਿਮਾਰ,
ਮੰਮੀ ਨੇ ਮੰਗਾ ਕੇ ਦਿੱਤਾ ਸੀ ਵੀ ਇਹ ਤੂੰ ਬਣਾ ਕੇ ਖਾ ਲੈ, ਤੇ ਇਹ ਪਤਾ ਨਹੀਂ ਕਿੰਨਾ ਟਾਈਮ ਹੋ ਗਿਆ ਮੇਰੇ ਟੇਬਲ ਤੇ ਪਿਆ ਹੁੰਦਾ ਹੈ।
ਹਾਂ ਤਾਂ ਹੀ ਆਪਾਂ ਬਿਮਾਰ ਹੁੰਦੇ ਹਾਂ ਮਨਪ੍ਰੀਤ ਕੌਰ, ਸਹੀ ਗੱਲ ਹੈ।
ਤੇ ਮੈਂ ਫਿਰ ਜਿੱਦ ਕਰਕੇ ਪੋਹਾ ਮੰਗਵਾਇਆ ਸੀ ਉਦੋਂ, ਮੈਂ ਕਿਹਾ ਇਹ ਨਹੀਂ ਮੈਂ ਖਾਣਾ।
ਅੱਛਾ, ਤੇ ਆਹ ਹਲਦੀ ਪਾਈ ਸੀ ਆਪਾਂ ਕਿਉਂਕਿ ਕੀੜੀਆਂ ਨਾ, ਕੱਕੀਆਂ ਕੀੜੀਆਂ ਬਹੁਤ ਆ ਰਹੀਆਂ ਸੀ, ਤੇ ਤਾਂ ਕਰਕੇ ਹਲਦੀ ਪਾਈ ਆ ਹੁਣ। ਤੇ ਆਹ ਪਾਣੀ ਰੱਖਿਆ ਹੋਇਆ ਸੀ ਪੰਛੀਆਂ ਵਾਸਤੇ, ਹੈ ਨਾ? ਤੇ ਆਹ ਚਾਵਲ, ਤੇ ਤੁਸੀਂ ਇਹ ਫੁੱਲ ਦੇਖੋ ਕਿੰਨਾ ਜ਼ਿਆਦਾ ਸੋਹਣਾ ਲੱਗ ਰਿਹਾ, ਆਹ ਦੇਖੋ।
ਕੀ ਬਾਤ ਹੈ। ਇਹਦੇ ਫੁੱਲ ਲੱਗਦੇ ਨਾ, ਨਿਆਣੇ ਤੋੜ ਲੈਂਦੇ ਹਰ ਵਾਰੀ ਜਦੋਂ ਵੀ ਫੁੱਲ ਲੱਗਦੇ ਆ। ਆਹ ਦੇਖੋ, ਬਹੁਤ ਸੋਹਣਾ ਲੱਗ ਰਿਹਾ ਯਾਰ। ਧੁੱਪ ਬਹੁਤ ਮੱਠੀ ਮੱਠੀ ਹੈ, ਇੰਨੀ ਜ਼ਿਆਦਾ ਨਹੀਂ ਹੈਗੀ, ਬੱਦਲ ਨੇ ਕਾਫੀ ਜ਼ਿਆਦਾ। ਆਹ ਦੇਖੋ। ਕੜਾਈ ਧਰਤੀ ਹੈ ਮਨਪ੍ਰੀਤ ਨੇ ਤੇ ਅੱਜ ਆਪਾਂ ਵਲੌਗ ਨਹੀਂ ਬਣਾਵਾਂਗੇ ਇਹਦਾ, ਅੱਜ ਫੂਡ ਵਲੌਗ ਨਹੀਂ ਬਣੇਗਾ। ਅੱਜ ਜਸਟ ਮੈਂ ਵੈਸੇ ਦੱਸ ਰਿਹਾ, ਰਸੋਈ 'ਚ ਖੜਾ ਸੀ ਵੀ ਕੜਾਈ ਧਰਤੀ ਹੈ ਤੇ ਹੁਣ ਦਲੀਆ ਬਣ ਜਾਏਗਾ, ਠੀਕ ਹੈ।
ਅੱਜ ਤੇ ਬਸ ਸਿੰਪਲ ਹੀ ਆ।
ਤੇ ਦਲੀਆ
ਵੈਸੇ ਆਪਾਂ ਸੋਚਿਆ ਸੀ ਨਾ ਬਣਾਉਣ ਦਾ, ਪਰ
ਕੁਝ ਬਣਾਉਣਾ, ਰੈਸਪੀ ਵੈਸੇ ਸੋਚ ਰਹੇ ਹਾਂ, ਜੇ ਪਲਾਨ ਬਣ ਗਿਆ ਤਾਂ ਰੈਸਪੀ ਜ਼ਰੂਰ ਬਣਾਵਾਂਗੇ ਅੱਜ ਜਾਂ ਕੱਲ, ਠੀਕ ਹੈ।
ਕੱਲ ਬਣਾ ਲਾਂਗੇ ਕਿਉਂਕਿ ਕੱਲ ਘਰ ਦੇ ਸਾਰੇ ਘਰੇ ਹੋਣਗੇ, ਅੱਜ ਕੋਈ ਘਰ ਨਹੀਂ ਹੈਗਾ।
ਚਲ ਕੱਲ ਬਣਾ ਲਾਂਗੇ, ਹਾਂ ਕੱਲ ਦੇਖਦੇ ਹਾਂ, ਕੱਲ ਪਲਾਨ ਕਰਦੇ ਆਪਾਂ ਰੈਸਪੀ, ਠੀਕ ਹੈ। ਅੱਜ ਕਰਾਉਂਦੇ ਹਾਂ, ਸ਼ਾਮ ਨੂੰ ਪਲਾਨ ਕਰਦੇ ਹਾਂ ਤੇ ਕੱਲ ਨੂੰ ਬਣਾ ਲਾਂਗੇ
ਹਾਂ, ਕਿਉਂਕਿ ਜਦੋਂ ਆਪਾਂ on the spot he plan ਕਰਦੇ ਆ ਨਾ, ਬਣਦੀ ਨਹੀਂ ਹੈਗੀ ਫਿਰ।
on the spot. ਹਾਂ ਪਹਿਲੇ ਤੋਂ ਅੱਜ ਸ਼ਾਮ ਨੂੰ, ਅੱਜ ਜਿਵੇਂ ਮੰਨ ਲਾ ਕੱਲ ਰੈਸਪੀ ਬਣਾਉਣੀ ਹੋਈ ਤੇ ਫਿਰ ਅੱਜ ਸ਼ਾਮ ਨੂੰ ਸਮਾਨ ਲਿਆ ਕੇ ਰੱਖ ਲਾਂਗੇ, ਠੀਕ ਹੈ ਨਾ। ਤੇ ਹੁਣ ਸਾਡੀ ਉਹ ਰੈਸਪੀ ਵੀ ਕੈਂਸਲ ਹੋ ਗਈ ਹੈ, ਨਹੀਂ ਕੈਂਸਲ ਨਹੀਂ ਹੋਈ ਸੋਰੀ, ਮਤਲਬ ਇੱਕ ਹੋਰ ਰੈਸਪੀ ਵਿੱਚ ਨਾਲ ਜੁੜ ਗਈ ਹੈ। ਤੇ ਹੁਣ ਅਸੀਂ ਨਾਲ ਬਣਾਵਾਂਗੇ ਪੋਹਾ। ਤੇ ਭੁੱਖ ਬਹੁਤ ਜ਼ਿਆਦਾ ਲੱਗੀ ਹੈ ਤੇ ਦਲੀ ਨਾਲ ਤੁਹਾਨੂੰ ਪਤਾ ਵੀ ਕੁਝ ਬਣਨਾ ਨਹੀਂ ਹੈਗਾ, ਤੇ ਨਾਲ ਨਾਲ ਇਹ ਥੋੜਾ ਨਮਕੀਨ ਹੋ ਜਾਏਗਾ, ਹੈ ਨਾ, ਮਿੱਠਾ ਮਿੱਠਾ ਜ਼ਿਆਦਾ ਹੋ ਜਾਣਾ ਨਹੀਂ ਤੇ। ਤੇ ਇੱਕ ਗੱਲ ਹੋਰ ਹੈ ਵੀ ਅਸੀਂ ਨਾ ਬਚਪਨ ਦੇ ਵਿੱਚ ਉਹ ਖਾਂਦੇ ਹੁੰਦੇ ਸੀ ਮੂਰੀ, ਤੁਸੀਂ ਸ਼ਾਇਦ ਵੇਖੀ ਹੋਵੇ, ਜਿਹੜੀਆਂ ਫੁੱਲੀਆਂ ਹੁੰਦੀਆਂ ਜਦੋਂ ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ ਪ੍ਰਸ਼ਾਦ ਦੇ ਨਾਲ, ਇੱਕ ਤਾਂ ਮਿੱਠੀਆਂ ਫੁੱਲੀਆਂ ਹੁੰਦੀਆਂ, ਇੱਕ ਹੁੰਦੀਆਂ ਫਿੱਕੀਆਂ। ਉਹ ਫਿੱਕੀਆਂ ਨੂੰ ਕਹਿੰਦੇ ਨੇ ਆਪਣੇ ਜਿਹੜੇ ਪਰਦੇਸੀ ਲੋਕ ਨੇ ਨਾ, ਆਪਣੇ ਯੂਪੀ ਬਿਹਾਰ ਵਾਲੇ, ਤੇ ਉਹ ਕਹਿੰਦੇ ਹੁੰਦੇ ਨੇ ਮੂਰੀ, ਠੀਕ ਹੈ।
ਮੂਰੀ। ਤੁਹਾਨੂੰ ਪਤਾ ਉਹਦਾ ਭੁਜੀਆ ਵੀ ਹੈ ਮੂਰੀ ਵਾਲਾ, ਨਮਕੀਨ ਵਾਲਾ।
ਆਹੋ ਮੂਰੀ ਆ, ਹਾਂ ਮੁਰਮੁਰਾ, ਮੁਰਮੁਰਾ ਜਿਹਨੂੰ ਕਹਿੰਦੇ ਨੇ। ਤੇ ਉਹ ਅਸੀਂ ਕੀ ਕਰਦੇ ਸੀਗੇ, ਪਿਆਜ਼ ਕੱਟ ਕੇ ਵਿੱਚ ਤੇ ਫਿਰ ਵਿੱਚ ਪਾ ਕੇ ਤੇਲ ਸਰ੍ਹੋਂ ਦਾ, ਤੇ ਫਿਰ ਉਹਨੂੰ ਮਿਕਸ ਕਰਕੇ ਤੇ ਫਿਰ ਖਾਂਦੇ ਨਮਕ ਪਾ ਕੇ, ਇੰਨਾ ਸਵਾਦ ਲੱਗਦਾ ਸੀ ਨਾ।
ਸਰੋਂ ਦਾ ਤੇਲ। ਮੇਰੀ ਗੱਲ ਸੁਣੋ, ਸਰੋਂ ਦਾ ਤੇਲ।
ਸਰ੍ਹੋਂ ਦਾ ਤੇਲ ਪਾ ਉਹ ਪਾਉਂਦੇ ਸੀ ਨਾ, ਫਿਰ ਅਸੀਂ ਵੀ ਖਾਣ ਲੱਗ ਪਏ। ਫਿਰ ਮੈਂ ਕੀ ਕਰਨਾ, ਫਿਰ ਵਿੱਚ ਛੋਲਿਆਂ ਦੀ ਸਬਜ਼ੀ, ਜਿਹੜੀ ਸਬਜ਼ੀ ਆਈ ਵਿੱਚ ਪਾ ਕੇ, ਓਏ ਹੋਏ ਇੰਨਾ ਟੇਸਟੀ, ਤੁਸੀਂ ਵੀ ਖਾ ਕੇ ਦੇਖੋ, ਬਹੁਤ ਟੇਸਟ, ਬੜਾ ਨਜ਼ਾਰਾ ਆਉਂਦਾ ਮੂਰੀ ਖਾਣ ਦਾ।
ਹਾਏ ਹਾਏ, ਇਹਨਾਂ ਦਾ ਟੇਸਟ ਅਲੱਗ ਹੀ ਹੁੰਦਾ ਸਭ ਤੋਂ।
ਸਬਜ਼ੀ ਦੇ ਨਾਲ ਮੂਰੀ, ਓ ਹੋ ਕਿਆ ਬਾਤ ਆ, ਕਿਆ ਬਾਤ। ਕਰੀ ਚੱਲ, ਆਪਣਾ ਆਪਣਾ ਟੇਸਟ ਹੁੰਦਾ। ਆਹਾ ਕਿੰਨਾ ਸੋਹਣਾ ਲੱਗ ਰਿਹਾ ਯਾਰ, ਹੈ ਨਾ, ਚਿੱਟਾ ਚਿੱਟਾ, ਨਾਲੇ ਖੁਸ਼ਬੂ ਬਹੁਤ ਸੋਹਣੀ ਆ ਰਹੀ ਹੈ।
ਖੁਸ਼ਬੂ ਬਹੁਤ ਸੋਹਣੀ ਆ ਰਹੀ। ਮੇਰੀ ਏਦਾਂ ਫਰੈਂਡ ਬਣਾਉਂਦੀ ਹੁੰਦੀ, ਮੇਰੀ ਬੈਸਟ ਫਰੈਂਡ, ਤੇ ਮੈਂ ਕਿਹਾ ਚਲ ਅੱਜ ਬਣਾ ਕੇ ਦੇਖਦੀ ਹਾਂ।
ਵਾਓ, ਦੁੱਧ ਦੇ ਨਾਲ ਦਲੀਆ, ਹਾਂ ਸਹੀ ਹੈ।
ਉਹ ਤੇ ਬਹੁਤ ਟੇਸਟੀ ਬਣਾਉਂਦੀ ਹੈ, ਖੀਰ ਤਰ੍ਹਾਂ ਬਣ ਜਾਂਦਾ ਸੀ ਉਹਦਾ।
ਹੂੰ ਹੂੰ ਇਹਨੂੰ ਰਿੱਝ ਲੈਣ ਦੇਣਾ, ਕੀ ਪਤਾ ਖੀਰ ਤਰ੍ਹਾਂ ਬਣੀ ਜਾਵੇ।
ਪਤਾ ਨਹੀਂ ਹੁਣ ਦੁੱਧ ਤੇ ਸੁੱਕ ਗਿਆ ਨਾ ਸਾਰਾ।
ਆਹੋ ਡਬਲ ਡਬਲ ਰੈਸਪੀਆਂ ਅੱਜ ਹੈ, ਡਬਲ ਡਬਲ ਖਾਣਾ, ਵਾਹ ਜੀ ਵਾਹ। ਮਨਪ੍ਰੀਤ ਆਹ ਤੁਹਾਡੇ ਵਾਸਤੇ ਸੀਗਾ ਵੈਸੇ, ਮੇਰੇ ਵਾਸਤੇ ਤਾਂ ਨਹੀਂ ਸੀ।
ਇਹ ਆਪਾਂ ਦੋਵੇਂ ਖਾਵਾਂਗੇ।
ਯਾਰ, ਤੇਰੇ ਵਾਸਤੇ ਸਿਹਤ ਸਹੀ ਰਹਿੰਦੀ ਪਾਗਲ। ਹਾਂ ਯਾਰ ਖਾ ਪਲੀਜ਼, ਤਾਂ ਜਲਦੀ ਆ ਨਾ, ਬਹੁਤ ਤਾਕਤ ਮਿਲਦੀ।
ਤੁਸੀਂ ਟੇਸਟ ਕਰਿਓ ਮਾੜਾ ਜਿਹਾ।
ਅਰੇ ਬਹੁਤ ਤਾਕਤ ਮਿਲਦੀ, ਮੈਂ ਟੇਸਟ ਤਾਂ ਕਰ ਲੈਂਦਾ ਹੁੰਦਾ।
ਕਮਾਲ ਚੀਜ਼ ਬਣੀ ਹੋਈ। ਹੱਥ 'ਚ ਮੈਂ ਨਹੀਂ ਏਦਾਂ ਦਾ ਖਾਦਾ ਭਾਈ।
ਉਹ ਤੇ ਹੋਰ ਵੀ ਇਹ ਤੇ ਅਜੇ ਸੁੱਕਾ ਸੁੱਕਾ, ਉਹ ਇੰਨਾ ਵਧੀਆ ਲੈ ਕੇ ਆਂਦੀ ਸੀ ਨਾ ਬਣਾ ਕੇ, ਬਹੁਤ ਟੇਸਟੀ। ਮੈਂ ਫਟਾਫਟ ਪੂਰੀ ਕੌਲੀ ਖਤਮ ਕਰ ਜਾਂਦੀ ਸੀ ਉਹਦੀ।
ਯਾਰ ਕਿਆ ਬਾਤ ਬਣੀ ਯਾਰ ਮਨਪ੍ਰੀਤ, ਜਮਾਂ ਟੇਸਟੀ ਬਣਿਆ।
ਹੂੰ।
ਚੱਲ ਹੁਣ ਖਾਈਏ ਹੁਣ, ਢੇਰ ਲੱਗਾ ਜਿਹੜਾ ਪਲੇਟ 'ਚ ਐਡਾ ਢੇਰ ਲਾਇਆ ਹੋਇਆ। ਹਾਂਜੀ, ਤੇ ਹੁਣ ਅਸੀਂ ਘਰੋਂ ਨਿਕਲ ਚੁੱਕੇ ਹਾਂ ਤੇ ਅਸੀਂ ਮਾੜਾ ਜਿਹਾ ਜਾ ਰਹੇ ਹਾਂ ਨਾ ਇਹਦਾ ਬੈਗ ਲੈਣ ਵਾਸਤੇ, ਤੁਹਾਨੂੰ ਦੱਸਿਆ ਸੀਗਾ, ਤੇ ਹੋਰ ਇੱਕ ਦੋ ਕੰਮ ਨੇ ਉਹ ਕਰ ਲਾਂਗੇ ਵਿੱਚ। ਆ ਦੇਖੋ ਆ ਗਿਆ, ਕਿੰਨੀ ਪੁਰਾਣੀ ਟੋਨ ਹੋ ਗਈ ਹੈ ਨਾ ਇਹ। ਮੌਸਮ ਕਿੰਨਾ ਜ਼ਿਆਦਾ
ਤੇ ਮੌਸਮ ਬਹੁਤ ਜ਼ਿਆਦਾ ਵਧੀਆ ਹੋਇਆ ਪਿਆ ਹੈ ਨਾ,
ਬਹੁਤ ਜ਼ਿਆਦਾ ਸੋਹਣਾ,
ਨਾ ਧੁੱਪ ਏ ਨਾ ਉਹ ਏ ਗਰਮੀ,
ਜ਼ਿਆਦਾ ਗਰਮੀ ਹੈ ਨਹੀਂ। ਹਾਂ ਠੀਕ ਹੈ, ਮੌਸਮ ਵਧੀਆ, ਠੰਡੀ ਹਵਾ ਚੱਲ ਰਹੀ ਹੈ।
ਬਹੁਤ ਵਧੀਆ ਮੌਸਮ।
ਬਾਰਿਸ਼ ਬੁਰਿਸ਼ ਪਈ ਲੱਗਦੀ ਕਿਤੇ, ਹੈ ਨਾ?
ਹਾਂ।
ਹਾਂਜੀ, ਤੇ ਬੈਗ ਲੈਣ ਆਏ ਹੋਏ ਆ, ਇੱਥੇ ਕੋਈ ਹੈ ਹੀ ਨਹੀਂ, ਖਾਲੀ ਪਿਆ, ਕੋਈ ਬੈਗ ਦਿਖਾਉਣ ਵਾਲਾ ਹੀ ਹੈ ਨਹੀਂ। ਬੈਗ ਹੈਗੇ ਸੋਹਣੇ ਪਏ ਨਾ।
A few moments later.
ਤੇ ਹੁਣ ਘਰ ਆ ਗਏ ਆ ਸ਼ੋਪਿੰਗਾਂ ਸ਼ੂਪਿੰਗਾਂ ਕਰਕੇ। ਉੱਥੇ ਫਿਰ ਜ਼ਿਆਦਾ ਕੈਮਰਾ ਅਸੀਂ ਔਨ ਨਹੀਂ ਕਰਦੇ ਹੈ ਨਾ, ਯੂਜ਼ ਨਹੀਂ ਕਰਦੇ, ਚੰਗਾ ਐਂ ਲੱਗਦਾ। ਬਸ ਥੋੜਾ ਜਿਹਾ ਕਿਤੇ ਸਪੈਸ਼ਲ ਜਗ੍ਹਾ ਤੇ ਗਏ ਹੋਏ ਨਾ, ਫਿਰ ਬੰਦਾ ਕੈਮਰਾ ਔਨ ਰੱਖਦਾ ਹੈ ਨਾ। ਤੇ ਉੱਥੇ ਕੀ ਕੈਮਰਾ ਮੈਂ ਕਿਹਾ ਔਨ ਰੱਖਣਾ, ਬਸ ਸਮਾਨ ਲੈਣਾ ਸੀਗਾ ਜ਼ਰੂਰੀ ਤੇ ਇੱਕ ਦੋ ਚੀਜ਼ਾਂ ਲਈਆਂ, ਉਹ ਮੈਂ ਤੁਹਾਨੂੰ ਦਿਖਾ ਦਿੰਦਾ। ਤੇ ਕੋਈ ਜ਼ਿਆਦਾ ਸਮਾਨ ਨਹੀਂ ਆਪਾਂ ਲਿਆ ਹੈਗਾ, ਬਸ ਜਿਹਦੀ ਲੋੜ ਸੀਗੀ ਉਹ ਸਮਾਨ ਲੈ ਲਿਆ, ਤੇ ਲੋੜ ਬਾਹਲੇ ਸਮਾਨ ਦੀ ਹੈ ਨਹੀਂ, ਹਲੇ ਸਮਾਨ ਲੈਣਾ। ਤੇ ਪੈਸੇ ਪੂਸੇ ਤੁਹਾਨੂੰ ਪਤਾ ਹੱਥ ਟੈਟ ਹੈ, ਤੇ ਤਾਂ ਕਰਕੇ ਅਸੀਂ ਕੋਈ ਜ਼ਿਆਦਾ ਲਿਆ ਨਹੀਂ ਹੈਗਾ। ਠੀਕ ਹੈ ਜੀ। ਤੇ ਆਹ ਦੇਖੋ, ਆਹ ਇੱਕ ਬੈਗ ਲਿਆ ਮਨਪ੍ਰੀਤ ਵਾਸਤੇ, ਆਹ ਬੈਗ ਲਿਆ, ਆਹ ਦੇਖੋ, ਠੀਕ ਹੈ। ਤੇ ਇਹਦੀ ਬਹੁਤ ਲੋੜ ਸੀ, ਸਖਤ ਲੋੜ ਸੀਗੀ ਤਾਂ ਕਰਕੇ। ਤੇ ਇੱਕ ਨੰਨੂ ਦੇ ਆ ਕ੍ਰੌਕਸ ਲਏ ਨੇ, ਆਹ ਦੇਖੋ ਕਿੰਨੇ ਜ਼ਿਆਦਾ ਸੋਹਣੇ ਨੇ ਨਾ।
ਹਾਂ, ਉਹ ਗ੍ਰੀਨ ਕਲਰ ਦੇ ਨਾ ਜ਼ਿਆਦਾ ਗੰਦੇ ਜਿਹੇ ਹੋ ਗਏ ਸੀਗੇ।
ਹਾਂ, ਗੰਦੇ ਜਿਹੇ ਹੋ ਗਏ ਸੀਗੇ, ਆਹ ਲਏ ਆ, ਠੀਕ ਹੈ। ਤੇ ਇੱਕ ਲਈ ਆ ਬੋਟਲ ਪਾਣੀ ਵਾਲੀ ਮਨਪ੍ਰੀਤ ਵਾਸਤੇ, ਆਹ ਦੇਖੋ ਘੈਂਟ ਹੈ ਨਾ।
ਹਮ।
ਤੇ ਇੱਕ ਅਸੀਂ ਲਈ ਹੈ ਨੇਲ ਕਟਰ, ਸਾਡੀ ਨੇਲ ਕਟਰ ਟੁੱਟ ਗਈ ਸੀ,
ਇਹਨਾਂ ਨੇ ਹੀ ਤੋੜੀ ਸੀ।
ਨੇਲ ਕਟਰ ਟੁੱਟ ਗਈ ਸੀ, ਆਹ ਲਈ ਆ ਅਸੀਂ। ਘੈਂਟ ਆ ਯਾਰ, ਆਹ ਬਹੁਤ ਵਧੀਆ। ਚੱਲ ਹੁਣ ਨਹੁੰ ਕੱਟੀਏ ਯਾਰ ਇਹਦੇ ਨਾਲ। ਆਹ ਕੁਝ ਸਮਾਨ ਆਪਾਂ ਲਿਆ। ਤੇ ਅੱਜ ਮੌਸਮ ਬਹੁਤ ਜ਼ਿਆਦਾ ਸੋਹਣਾ ਬਾਹਰ ਨਾ, ਬਿਲਕੁਲ ਠੰਡੀ ਠੰਡੀ ਹਵਾ ਚੱਲ ਰਹੀ ਹੈ। ਮਨਪ੍ਰੀਤ ਛੱਤ ਤੇ ਚੱਲੀਏ?
ਠਹਿਰ ਕੇ ਚੱਲਦੇ ਆ ਅਜੇ ਧੁੱਪੇ।
ਹਾਂਜੀ, ਤੇ ਹੁਣ ਸ਼ਾਮ ਦਾ ਟਾਈਮ ਹੈ ਤੇ ਲਗਭਗ ਵੱਜੇ ਨੇ 4:30, 4:45, 5 ਵੱਜ ਗਏ ਨੇ।
5 5 ਵੱਜ ਗਏ, ਪੂਰੇ 5 ਵੱਜ ਗਏ।
ਹਾਂ, 5 ਵੱਜ ਗਏ ਆ ਤੇ ਹੁਣ ਅਸੀਂ ਆ ਕੇ ਬੈਠੇ ਸੀਗੇ ਉੱਪਰ ਤੇ ਬਹੁਤ ਜ਼ਿਆਦਾ ਸੋਹਣੀ ਹਵਾ ਚੱਲ ਰਹੀ ਹੈ, ਠੰਡੀ ਠੰਡੀ, ਹੈਨਾ। ਮਤਲਬ ਲੱਗਦਾ ਕਿਤੇ ਮੀਂਹ ਮੂੰਹ ਪਿਆ ਜਾਂ ਕੁਛ ਇੱਦਾਂ ਦਾ ਹੋਇਆ ਤੇ ਉਹਦੇ ਕਰਕੇ ਨਾ ਬਹੁਤ ਜ਼ਿਆਦਾ ਸੋਹਣੀ ਠੰਡੀ ਹਵਾ ਚੱਲ ਰਹੀ ਹੈ।
ਹੂੰ
ਤੇ ਹੁਣ ਸਾਡੇ ਨਾਲ ਇੱਕ ਪੰਗਾ ਉੱਥੇ ਪੈ ਗਿਆ, ਅਸੀਂ ਗਏ ਸੀਗੇ ਹੈ ਨਾ ਤੇ Shopping ਕਰਨ, ਤੇ ਉੱਥੇ ਪੰਗਾ ਪੈ ਗਿਆ ਵੀ ਮੇਰੀ ਚਾਬੀ ਗੁੰਮ ਗਈ।
ਹੂੰ <laughs> ਉਹਦੇ ਤਿੰਨ ਫਲੋਰ ਨੇ ਹਨਾ, ਤਿੰਨ ਫਲੋਰ ਤੇ ਅਸੀਂ ਅਲੱਗ-ਅਲੱਗ ਥਾਂ ਤੇ ਗਏ ਸੀ।
ਮੈਂ ਕਦੀ ਉੱਪਰ ਕਦੀ ਹਾਂ, ਅਸੀਂ ਹਰ ਜਗ੍ਹਾ ਕਿੰਨੀ ਥਾਵਾਂ ਤੇ ਗਏ ਆ।
ਹਾਂ
ਉੱਦਾਂ ਹੀ ਕਈ ਵਾਰੀ ਹੁੰਦਾ ਸਮਾਨ ਤਾਂ ਨਹੀਂ ਲੈਣਾ ਹੁੰਦਾ, ਪਰ ਦੇਖਣ ਲੱਗ ਜਾਂਦਾ ਬੰਦਾ, ਹੈ ਨਾ।
ਹਾਂ, ਮੈਂ ਤੇ
ਮਨਪ੍ਰੀਤ ਕਹਿੰਦੀ ਕਦੀ ਆਹ ਦੇਖਣਾ, ਇਹ ਉਹ ਲਿਆ ਤੇ ਦੋ ਚਾਰ ਸਮਾਨ ਹੀ, ਦੋ ਤਿੰਨ ਹੀ, ਜ਼ਿਆਦਾ ਨਹੀਂ ਹੈ ਨਾ ਖਰੀਦਦਾਰੀ ਕੀਤੀ, ਪਰ ਦੇਖਿਆ ਬਹੁਤ ਜ਼ਿਆਦਾ। ਇਸ ਕਰਕੇ ਜਗ੍ਹਾ ਜਗ੍ਹਾ ਗਏ ਸੀ, ਜਿੱਥੇ ਜਿੱਥੇ ਗਏ ਸੀ ਉੱਥੇ ਉੱਥੇ ਜਾ ਕੇ ਅਸੀਂ ਚੈੱਕ ਕੀਤਾ।
ਹਾਂ, ਅਲੱਗ-ਅਲੱਗ ਫਲੋਰ ਤੇ ਇਹ ਅੱਗੇ ਅੱਗੇ, ਮੈਂ ਪਿੱਛੇ ਪਿੱਛੇ।
ਮੇਰੀ ਤਾਂ ਬੱਸ ਹੋ ਗਈ ਸੀ।
ਮੇਰਾ ਤੇ ਆਪ ਇੱਕ ਰੰਗ ਜਾਵੇ ਇੱਕ ਆਵੇ। ਮੈਂ ਕਿਹਾ ਓਏ ਹਾਏ, ਕਦੋਂ ਪਹੁੰਚਾਂਗੇ ਘਰੇ?
ਸਹੀ ਗੱਲ ਆ।
ਤੇ ਮੇਰੇ ਨਾ ਹੱਥਾਂ ਦੇ ਵਿੱਚ ਬਹੁਤ ਜ਼ਿਆਦਾ ਖੁਸ਼ਬੂ ਆ ਰਹੀ ਪਰਫਿਊਮ ਦੀ।
ਪਰਫਿਊਮ ਟੈਸਟ ਟੈਸਟ ਕਰ ਕਰਕੇ ਆਏ ਆ, ਲਿਆ ਇੱਕ ਵੀ ਵਿਚਾਰਿਆਂ ਦੇ ਇੰਨੇ ਪਰਫਿਊਮ ਖਿਲਾ ਖਿਲਾ ਕੇ ਦੇਖੇ ਹੈਂ।
ਲਿਆ ਇੱਕ ਵੀ ਨਹੀਂ।
ਤੇ ਉੱਥੇ ਪੰਗਾ ਇਹ ਪੈ ਗਿਆ ਵੀ ਚਾਬੀ ਜਦੋਂ ਗੁੰਮੀ ਤੇ ਅਸੀਂ ਲੱਭ ਲੱਭ ਕੇ ਹੈ ਨਾ, ਪਸੀਨਾ ਆਵੇ, ਡਰ ਲੱਗੇ ਇੰਨਾ ਜ਼ਿਆਦਾ, ਯਾਰ ਆਹ ਤਾਂ ਪੰਗਾ ਪੈ ਜਾਣਾ ਮੋਟਰਸਾਈਕਲ ਦਾ, ਹੈ ਨਾ।
ਹੂੰ। ਹੋਰ ਮੂੰਹ ਤੁਹਾਡਾ ਤੇ ਮੂੰਹ ਬੜਾ ਉਹ ਹੋ ਗਿਆ ਸੀ ਹਨਾ।
ਓਹੋ, ਮੈਨੂੰ ਪਤਾ ਨਾ, ਮੈਂ ਦੱਸ ਨਹੀਂ ਸਕਦਾ, ਬਹੁਤ ਜ਼ਿਆਦਾ ਕੰਮ ਖਰਾਬ ਸੀ ਹੋ ਜਾਣਾ ਸੀ। ਠੀਕ ਹੈ, ਤੇ ਫਿਰ ਕੀ ਹੋਇਆ ਭਾਈ, ਮੈਂ ਇਹਨੇ ਪਹਿਲੇ ਲਿਫਾਫੇ ਚੈੱਕ ਕੀਤੇ ਤੇ ਇਹਨੂੰ ਨਹੀਂ ਮਿਲੀ।
ਹੂੰ।
ਬਾਅਦ 'ਚ ਮੈਂ ਇਹਨੂੰ ਧਿਆਨ, ਮੈਂ ਕਿਹਾ ਬੈਗ ਬੂਗ ਕੱਢ ਕੇ ਨਾ ਫਿਰ ਚੈੱਕ ਕਰ। ਉਹੀ ਕੀਤਾ, ਬੈਗ ਕੱਢਿਆ ਤੇ ਉਹਦੇ ਵਿੱਚੋਂ ਚਾਬੀ ਨਿਕਲੀ। ਓਏ ਜਾਨ 'ਚ ਜਾਨ ਆਈ। ਸਾਰੇ ਉੱਥੇ ਵੀ ਦੇਖ ਕੇ ਹੱਸਣ ਲੱਗ ਗਏ ਵੀ ਇਹ ਕੀ ਹੈ।
ਹਾਂ, ਜਿੱਥੇ ਜਿੱਥੇ ਜਾਈ ਉਹ ਕਹਿੰਦੇ ਹਾਂ ਭਾਜੀ ਦੇਖ ਗਏ ਪਹਿਲਾਂ, ਇੱਥੇ ਨਹੀਂ ਹੈਗੀ। ਜਿੱਥੇ ਮੈਂ ਜਾਵਾਂ ਉਹ ਦੇਖ ਕੇ ਪਹਿਲਾਂ ਹੈ ਨਹੀਂ ਇੱਥੇ।
ਬਹੁਤ ਕੰਮ ਖਰਾਬ ਹੋ ਗਿਆ ਜੀ, ਚਾਬੀ ਗੁੰਮ ਜਾਂਦੀ ਬਹੁਤ ਔਖਾ ਹੋ ਜਾਣਾ ਸੀ, ਕਿਉਂਕਿ ਉੱਥੇ ਭੀੜ ਭੜੱਕੇ ਵਾਲੀ ਜਗ੍ਹਾ ਹੈ ਨਾ, ਉੱਥੇ ਲੱਭਣੀ ਵੀ ਨਹੀਂ ਸੀ ਚਾਬੀ, ਜਿੰਨਾ ਮਰਜ਼ੀ ਅਸੀਂ ਲੱਭੀ ਜਾਂਦੇ।
ਹੋਰ
ਹਾਂਜੀ, ਤੇ ਹੁਣ ਇਸ ਵਲੌਗ ਨੂੰ ਆਪਾਂ ਕਰਦੇ ਹਾਂ ਇੱਥੇ ਐਂਡ, ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। ਉਦੋਂ ਤੱਕ ਲਈ ਵੀਡੀਓ ਨੂੰ
ਬੋਲਦੇ ਨਹੀਂ, ਤੁਹਾਡੀ ਸਾਰੀ ਦਾੜੀ ਚਿੱਟੀ ਹੋ ਗਈ ਹੈ।
ਕੱਟ ਦੇਣਾ, ਮੈਂ ਵਿੱਚੋਂ ਕੱਟ ਦੇਣਾ।
ਨਹੀਂ, ਕੱਟਿਓ ਨਾ ਤੁਸੀਂ, ਮੈਨੂੰ ਕਹਿ ਲਓ ਮੋਟੀ, ਪਰ ਕੱਟਿਓ ਨਾ।
ਤੇ ਯਾਰ ਤੇ ਮੈਂ ਐਕਚੁਅਲੀ ਨਾ ਮੈਨੂੰ ਤਾਂ ਤੰਗ ਕਰ ਰਹੀ ਹੈ ਕਿਉਂਕਿ ਮੈਂ ਇਹਨੂੰ ਮੋਟੀ ਕਹਿ ਰਿਹਾ ਨਾ, ਤਾਂ ਕਰਕੇ। ਮੈਂ ਕਿਹਾ ਤੂੰ ਮੋਟੀ ਹੋ ਗਈ, ਮੈਨੂੰ ਕਹਿੰਦੀ ਤੁਹਾਡੀ ਦਾੜੀ ਚਿੱਟੀ ਹੋ ਗਈ। ਹੁਣ ਉਮਰਾਂ ਹੋ ਗਈਆਂ, ਫਿਰ ਇੱਦਾਂ ਹੀ ਹੋਣਾ, ਗਾਂਹ ਦੀ ਗਾਂਹ, ਤੂੰ ਮੋਟੀ ਹੋਣਾ, ਮੇਰੀ ਦਾੜੀ ਚਿੱਟੀ ਹੋਣੀ।
ਓਏ ਓਏ ਓਏ।
ਤੇ ਇਸ ਵਲੌਗ ਨੂੰ ਜੇ ਤੁਹਾਨੂੰ ਵਲੌਗ ਵਧੀਆ ਲੱਗਿਆ ਤੇ ਪਲੀਜ਼ ਲਾਈਕ ਕਰ ਦਿਓ ਤੇ ਕਮੈਂਟ ਜ਼ਰੂਰ ਕਰਕੇ ਦੱਸਿਓ, ਠੀਕ ਹੈ ਜੀ। ਤੇ ਨਵੇਂ ਹੋ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਮਿਲਦੇ ਤੁਹਾਨੂੰ ਨੈਕਸਟ ਵਲੌਗ 'ਚ। ਸਤਿ ਸ਼੍ਰੀ ਅਕਾਲ ਜੀ,
ਸਤਿ ਸ਼੍ਰੀ ਅਕਾਲ।
Bye bye.
Bye bye.